ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਦੀਪ ਟੈਲੀਕਾਮ।
ਕਿਲੋ ਮਾਂਹ।
ਬਹੁਤ ਵਧੀਆ ਨਾਈਸ ਬੰਦੇ ਹੈਗੇ ਨੇ ਭਾਈ ਹੁਣੀ।
ਮਿਰਚ ਮਸਾਲਾ 400-400 ਗ੍ਰਾਮ।
ਬਹੁਤ ਜ਼ਿਆਦਾ ਜਾਮ ਲੱਗਾ ਹੈ ਯਾਰ। ਦੇਖੋ, ਕੀ ਨਾਮ ਹੈ ਤੇਰਾ?
ਰੋਹਿਤ।
ਭਾਈ ਨਾਲ ਸੰਪਰਕ ਕਰ ਸਕਦੇ ਹੋ। ਗੋਭੀ ਕੀ ਭਾਅ?
40 ਰੁਪਏ।
40। ਵਾਲੇ ਪਾਸੇ ਸਟੇਸ਼ਨ ਹੈਗਾ ਆਪਣਾ ਬਟਾਲੇ ਦਾ। ਪੂਰੀ ਡੇਰਾ ਰੋਡ ਦੀ ਮੰਡੀ ਆ ਸਾਰੀ। ਬਹੁਤ ਵਧੀਆ ਲੱਗਿਆ। ਆ ਲੈਣਾ ਹੈ, ਇੱਕ ਆਈਟਮ ਰਹਿ ਗਈ। ਕਰ ਪਾਪਾ ਜੀ, ਠੀਕ ਠਾਕ ਜੇ? ਬਸ ਚੱਲੀ ਅੰਮ੍ਰਿਤਸਰ ਦੀ। ਭਾਈ ਸਾਡੇ ਆ ਵਾ।
ਉਹ ਚਾਹ ਪੀਓਗੇ ਜੀ?
ਆ ਧੰਨਵਾਦ ਮਹਾਰਾਜ। ਹੋਰ ਬਈ, ਕੀ ਹਾਲ ਹੈ? ਠੀਕ ਠਾਕ। 500 ਰੁਪਏ ਦੇ ਵਿੱਚ ਆ। 150 ਰੁਪਿਆ ਰੇਟ ਲਾਇਆ ਹੋਇਆ ਬਾਈ ਉਹਨਾਂ ਨੇ। ਇਹਦਾ ਵੀ ਪ੍ਰਾਈਸ ਹੈਗਾ 250 ਰੁਪਿਆ। ਵੰਸ਼ਿਕਾ, ਡੋਲੀ ਤੇ ਵੰਸ਼। ਵੂਲਨ ਪਜਾਮੇ ਮਿਲ ਜਾਣਗੇ ਤੁਹਾਨੂੰ ਸਿਰਫ 250 ਰੁਪਏ। ਪ੍ਰਾਈਸ ਹੈਗਾ ਸਿਰਫ 300 ਵੀ ਰੱਖੀ ਹੋਈ ਹੈ ਬਾਈ ਉਹਨਾਂ ਨੇ। ਹੈਗਾ ਇਹ ਸਿਰਫ 500 ਰੁਪਏ ਚ ਲਿਖਿਆ ਹੋਇਆ। ਇੰਚ ਵੀ ਹੈਗੀਆਂ ਨੇ। ਵਧੀਆ ਲੱਗਿਆ ਮੈਨੂੰ ਯਾਰ। ਵਧੀਆ ਵਧੀਆ, ਤੁਸੀਂ ਸੁਣਾਓ? ਕੀ ਹਾਲ ਹੈ? ਠੀਕ ਠਾਕ ਮੇਰਾ ਭਰਾ? ਆ
ਇਹ ਤੇ ਤੂੰ ਦੇ ਚਿਰਾਂ ਬਾਅਦ ਦਰਸ਼ਨ ਦਿੱਤੇ।
ਰੈਸਟ ਕਰਨਗੇ।
ਤੁਸੀਂ ਸੁਣਾਓ, ਠੀਕ ਠਾਕ ਹੋ? ਆਡੀਅੰਸ ਠੀਕ ਹੈ?
ਜੀ, ਨਵੇਂ ਵਲੌਗ ਤੇ ਸਵਾਗਤ ਹੈ। ਸਲੋ ਜੀ, ਸ਼ਾਮ ਦੇ 5:30 ਹੋਏ ਆ ਤੇ ਦਿਨ ਬਹੁਤ ਛੋਟੇ ਹੋ ਗਏ ਆ ਸਿਆਲ ਕਰਕੇ। ਆ ਉਹੀ ਹਰੀ ਪਾਨਾ ਵਾਲੀ ਦੁਕਾਨ ਆ। ਥੋੜਾ ਜਿਹਾ ਸਮਾਨ ਲਿਆਣਾ ਸੀ, ਉਹ ਲੈਣ ਚੱਲਿਆ ਵਾਂ। ਰਸਲਮਾ ਰੋਡ ਆ। ਜੋ ਇਹ ਦਿਨ ਛੋਟੇ ਹੋ ਗਏ ਨੇ ਬਹੁਤ ਜ਼ਿਆਦਾ। ਬਲਿੰਕਿਟ ਦਾ ਇਹ ਸਮਾਨ ਸਮੂਨ ਜਿਹੜੇ ਆਨਲਾਈਨ ਮੰਗਾਉਂਦੇ ਆ ਨਾ, ਉਹ ਚੀਜ਼ਾਂ ਦੇਖੋ। ਬਾਕੀ ਵੀਰ ਭਰਾ ਇੱਥੇ ਕੰਮ ਕਰਦੇ ਪਏ ਨੇ। ਬਟਾਲੇ ਦਾ ਮੈਟਰੋ ਹੋਟਲ ਆ ਸਾਹਮਣੇ ਦੇਖੋ। ਸੋ ਇੱਥੇ ਜੀ ਮੈਂ ਆ ਗਿਆ ਫੇਰ ਲੀਕ ਵਾਲੇ ਤਲਾਅ, ਮਹਿੰਦਰ ਜਨਰਲ ਸਟੋਰ ਤੇ। ਆ ਭਾਈ ਦੀ ਦੁਕਾਨ ਤੇ ਆ ਗਿਆ। ਕੱਲ ਸਮਾਨ ਲੈਣ ਆਇਆ, ਇੱਕ ਆਈਟਮ ਰਹਿ ਗਈ, ਹੁਣ ਲੈਣ ਆਇਆ ਮੈਂ ਫੇਰ ਵਾਪਸ। ਭਾਈ ਦੀ ਦੁਕਾਨ ਤੋਂ ਸਮਾਨ ਬਹੁਤ ਵਧੀਆ ਮਿਲਦਾ ਤੇ ਇੱਥੋਂ ਲਿਆ ਕਰੋ। ਮਹਿੰਦਰ ਜਨਰਲ ਸਟੋਰ, ਲੀਕ ਵਾਲੇ ਤਲਾਅ ਦੁਕਾਨ ਸਾਹਮਣੇ, ਮਹਾਰਾਜ ਮਾਰਕੀਟ ਸਾਹਮਣੇ ਬੱਸ ਅੱਡਾ ਹੈ ਤੇ ਇੱਧਰ ਭਾਈ ਉਹਨਾਂ ਦੀ ਦੁਕਾਨ ਆ।
ਮੰਗਾ ਦੇਣਾ। ਕਿੰਨੇ ਲਿਖੇ ਤਰ੍ਹਾਂ?
25 ਕਿਲੋ।
ਅੱਧਾ ਹਲਦੀ ਆ ਗਈ।
2 ਕਿਲੋ ਮਾਂਹ।
ਕਰ ਗਏ।
ਮਿਰਚ ਮਸਾਲਾ 400-400।
ਲੋ ਜੀ, ਸਮਾਨ ਆਪਣਾ ਲੈ ਲਿਆ ਆਪਾਂ ਤੇ ਹੁਣ ਨਿਕਲਣ ਲੱਗਿਆ ਵਾਪਸੀ। ਕੀ ਹੈ ਨਾਲ ਹੀ ਸਾਰੀ ਚੌਂਕ ਵੱਲ ਜਾ ਰਿਹਾ ਮੈਂ। ਦੇਖੋ ਯਾਰ, ਇੱਥੇ ਉਹ ਗਾਂਧੀ ਚੌਂਕ ਬਹੁਤ ਜ਼ਿਆਦਾ ਜਾਮ ਲੱਗਾ ਹੈ। ਦੇਖੋ ਯਾਰ, ਕਿੰਨੇ ਵਧੀਆ ਵਧੀਆ ਇਹਨਾਂ ਨੇ ਫਲਾਵਰ ਵਗੈਰਾ ਲਗਾਏ ਹੋਏ ਆ। ਨਾਲ ਕਾਕਾ। ਹੈਲੋ, ਕੀ ਹਾਲ ਆ? ਠੀਕ ਹੈ। ਕੀ ਨਾਮ ਹੈ ਤੇਰਾ?
ਰੋਹਿਤ।
ਰੋਹਿਤ ਭਰਾ ਕੋ ਆਇਆ, ਜਾਮ ਲੱਗਾ ਰਿਹਾ, ਮੈਂ ਇੱਥੇ ਕਹਿੰਦਾ ਥੋੜੀ ਦੇਰ ਰੁਕ ਜਾ। ਖੂਬਸੂਰਤ ਭਾਈ ਨੇ ਪੂਰੇ ਡੈਕੋਰੇਟ ਡਿਸਪਲੇ ਕਰਕੇ ਲਾਏ ਹੋਏ ਨੇ ਫਲਾਵਰ। ਆ ਦੇਖੋ ਥੈਲੇ ਕਿੰਨੇ ਪਿਆਰੇ ਪਿਆਰੇ ਕਲਰ ਦੇ ਆ। ਤੇ ਆ ਭਰਾ ਕੋ ਜਰੂਰ ਆਇਓ। ਲੁਥਰਾ ਦੀ ਦੁਕਾਨ ਤੇ ਬਿਲਕੁਲ ਨਾਲ ਹੀ ਭਾਈ ਉਹਨਾਂ ਦਾ ਅੱਡਾ ਹੈ। ਵਿਆਹ ਸ਼ਾਦੀ ਦੇ ਮੌਕੇ ਜੇ ਕਿਸੇ ਨੇ ਡੈਕੋਰੇਟ ਵਗੈਰਾ ਕਰਾਉਣਾ ਹੋਇਆ ਤੇ ਭਾਈ ਨਾਲ ਸੰਪਰਕ ਕਰ ਸਕਦੇ ਹੋ। ਭਾਈ, ਨੰਬਰ ਬੋਲ ਦਿਓ ਨਾਲ।
8344410005।
ਮੈਂ ਆਪਣੀ ਬਾਈਕ ਇੱਥੇ ਲਾਤੀ ਆ। ਉਹਦਾ ਗਾਂਧੀ ਚੌਂਕ ਹੈ, ਮੈਂ ਬਾਈਕ ਆਪਣੀ ਉੱਥੇ ਲਾਤੀ ਆ। ਬੰਦੇ ਪਏ ਨੇ, ਦੂਰ ਦੂਰ ਤੱਕ ਟ੍ਰੈਫਿਕ ਹੋਈ ਪਈ ਆ। ਤੇ ਹੁਣ ਮੈਂ ਤੁਹਾਨੂੰ ਉੱਥੇ ਦੀ ਜਿਹੜੀ ਲੋਕਲ ਮੰਡੀ ਆ, ਉਹ ਵੀ ਵਿਖਾਣਾ ਆਪਣੀ ਬਟਾਲੇ ਦੀ, ਜਿਹੜੀ ਡੇਰਾ ਰੋਡ ਹੁੰਦੀ ਆ, ਡੇਰਾ ਰੋਡ ਦੀਆਂ।
ਸਾਹਮਣੇ ਡੇਰਾ ਰੋਡ ਦਾ ਪੁੱਲ ਆ। ਗੋਭੀ ਦੇ ਫੁੱਲ ਦੇਖੋ ਕਿੰਨੇ। ਭਾਈ, ਗੋਭੀ ਕੀ ਭਾਅ? 40 ਰੁਪਏ। 40 ਆ? ਲੋ ਜੀ, ਗੋਭੀ 40 ਰੁਪਏ ਹੈ। ਗੋਭੀ ਵੇਖੋ, ਗੋਭੀ ਪੂਰੀ ਸਾਫ਼ ਤੇ ਨੀਟ ਐਂਡ ਕਲੀਨ ਆ। ਹੋਰ ਅੱਗੇ ਚੱਲਦੇ ਆ, ਤੁਹਾਨੂੰ ਦਿਖਾਣੇ ਆ ਸਾਰਾ ਕੁਝ। ਬਾਈ ਜੀ, ਕਿੱਦਾਂ ਮੂਲੀ? ਕੈਸੀ ਹੈ? 20 ਰੁਪਏ ਕਿਲੋ। ਲੋ ਜੀ, 20 ਰੁਪਏ ਕਿਲੋ ਹੋ ਗਈ ਹੈ। ਡੇਰਾ ਰੋਡ ਆ, ਉੱਪਰ ਪੁਲ ਬਣਿਆ ਹੈ, ਥੱਲੇ ਸਾਰੀਆਂ ਦੁਕਾਨਾਂ ਵਗੈਰਾ ਲੱਗੀਆਂ ਹੋਈਆਂ। ਜ਼ਿਆਦਾਤਰ ਸਬਜ਼ੀ ਦੀਆਂ ਹੀ ਮਿਲਣਗੀਆਂ ਤੁਹਾਨੂੰ। ਸਾਈਕਲਾਂ ਵਾਲੀ ਦੁਕਾਨ ਆ ਡੇਰਾ ਰੋਡ ਤੇ ਹੀਰੋ ਦੀ। ਰੋਡ ਦਾ ਪੁਲ ਬਣਿਆ ਹੋਇਆ ਉੱਪਰ, ਥੱਲੇ ਪਹਿਲਾਂ ਫਾਟਕ ਹੁੰਦਾ ਸੀ ਤੇ ਦੇਖੋ ਇਦਾਂ ਹੀ ਲੋਕੀ ਪਾਰ ਕਰਦੇ ਪਏ ਨੇ। ਆ ਸਾਰੀ ਲਾਈਨਾਂ ਲੂਨਾਂ ਬਣੀਆਂ ਹੋਈਆਂ। ਉਧਰਲੇ ਪਾਸੇ ਸਟੇਸ਼ਨ ਹੈਗਾ ਆਪਣਾ ਬਟਾਲੇ ਦਾ, ਠੀਕ ਆ। ਉਧਰਲੇ ਪਾਸੇ ਪੈ ਜਾਂਦਾ ਆਪਣਾ ਗੁਰਦਾਸਪੁਰ, ਪਠਾਨਕੋਟ। ਦੁਕਾਨ ਵੀ ਉੱਧਰ ਹੈਗੀ ਆ, ਉੱਧਰ ਬਾਅਦ ਚੋਂ ਚੱਲਦੇ। ਹੁਣ ਤੁਹਾਨੂੰ ਇੱਧਰ ਦਿਖਾਣਾ ਆਪਣੀ ਮੰਡੀ ਜਿਹੜੀ, ਜਿੱਥੇ ਤੁਹਾਨੂੰ ਸਬਜ਼ੀ ਵਗੈਰਾ ਮਿਲ ਜੇਗੀ। ਸ਼ਾਮੀ ਬਹੁਤ ਜ਼ਿਆਦਾ ਰਸ਼ ਹੁੰਦਾ ਵਾ ਇੱਥੇ, ਲੋਕੀ ਖਰੀਦਦਾਰੀ ਕਰਦੇ ਪਏ ਨੇ। ਮਟਰ ਵਗੈਰਾ ਲਾਏ ਹੋਏ ਨੇ ਇੱਧਰ, ਪਿਆਜ਼, ਭਿੰਡੀਆਂ, ਮਿਰਚਾਂ ਵਗੈਰਾ ਸਾਰੇ ਲਾਏ ਨੇ। ਭਾਈ ਕੋਲ ਮੈਂ ਹਰ ਵਾਰੀ ਮਟਰ ਮੁਟਰ ਲੈ ਕੇ ਜਾਂਦਾ ਹੁੰਦਾ। ਆ ਪੂਰੀ ਡੇਰਾ ਰੋਡ ਦੀ ਮੰਡੀ ਆ ਸਾਰੀ, ਜਿੰਨੀ ਵੀ ਆਲੂ, ਪਿਆਜ਼, ਸਬਜ਼ੀ ਸੁਬਜੀ ਜਿੰਨੇ ਵੀ ਲੈਣੀ ਇੱਥੇ ਲੈਂਦੇ ਆ। ਆ ਦੇਖੋ, ਤੋੜ ਹੀ ਲਾਈਨ ਲੱਗੀ ਹੋਈ ਹੈ ਸਾਰੀ ਸਬਜ਼ੀਆਂ ਦੀ।
ਇਹ ਕਿਹੜੀ ਕਾਰਵਾਈ ਪਾਉਣ ਲੱਗਿਆ ਨੂੰ ਚਾਚਾ?
ਰਘੂ ਸ਼ਰਮਾ ਭਾਈ ਮਿਲੇ ਨੇ, ਭਾਈ ਹੁਣਾਂ ਵੀ ਇੱਥੇ ਆਪਣਾ ਅੱਡਾ ਲਾਇਆ ਹੈ ਤੇ ਸ਼ਾਮ ਨੂੰ ਬਹੁਤ ਵਧੀਆ ਫਰੈਸ਼ ਸਬਜ਼ੀ ਵਗੈਰਾ ਇੱਥੇ ਮਿਲਦੀ ਏ। ਜੇ ਕੋਈ ਵੀ ਮੇਰਾ ਵੀਰ ਬਟਾਲੇ ਦੀ ਵੀਡੀਓ ਵੇਖਦਾ ਪਿਆ ਤੇ ਇੱਕ ਵਾਰੀ ਜ਼ਰੂਰ ਆਇਓ, ਬਹੁਤ ਵਧੀਆ। ਭਾਈ, ਕੀ ਕਹਿਣਾ ਚਾਹੋਗੇ? ਬੋਲਿਆ ਨਹੀਂ ਜਾਣ ਡਿਆ। ਬਾਕੀ ਬਹੁਤ ਵਧੀਆ ਨਾਈਸ ਬੰਦੇ ਹੈਗੇ ਨੇ ਭਾਈ ਹੁਣੀ, ਤੇ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ। ਪੂਰਾ ਡੇਰਾ ਰੋਡ ਪੁਲ ਦੇ ਥੱਲੇ ਤੁਹਾਨੂੰ ਮਿਲਣਗੀਆਂ ਵੱਧ ਤੋਂ ਵੱਧ ਫਰੈਸ਼ ਸਬਜ਼ੀਆਂ। ਇਹ ਦੇਖੋ ਭਾਈ ਦਾ ਅੱਡਾ ਵਾ ਇੱਥੇ, ਇੱਥੇ ਅੱਡਾ ਲਾਉਂਦੇ ਨੇ ਰੋਜੀ ਰੋਟੀ ਲਈ। ਸੋ ਬਾਈ, ਜੇ ਕੋਈ ਮੇਰਾ ਵੀਡੀਓ ਦੇਖਣ ਡਿਆ ਬਟਾਲੇ ਵਾਲਾ, ਇੱਕ ਵਾਰੀ ਵਿਜ਼ਿਟ ਕਰਿਓ ਤੇ ਆ ਬਾਈ ਵੇਖ ਲਓ, ਜੇ ਕਿਸੇ ਨੇ ਕੋਈ ਸਬਜ਼ੀ ਸੁਬਜ਼ੀ ਲਿੱਤੀ, ਕਮੈਂਟ ਜ਼ਰੂਰ ਦੱਸਿਓ। ਓਕੇ ਭਾਜੀ, ਓਕੇ ਭਾਜੀ, ਬਹੁਤ ਵਧੀਆ ਲੱਗਿਆ ਯਾਰ ਸਾਡੇ batala ਦੇ ਬੰਦਿਆਂ ਨੂੰ ਮਿਲ ਕੇ। ਓਕੇ ਭਾਈ, ਹੁਣ ਅੱਗੇ ਚੱਲਦੇ ਆਂ। ਸੋ ਚੱਲਦੇ ਆਂ ਹੁਣ ਅੱਗੇ ਹੋਰ। ਉਹ ਬਾਪੂ ਜੀ ਵੇਖ ਲਓ, ਐ ਉਮਰ 'ਚ ਵੀ ਕੰਮ ਕਰਦੇ ਪਏ। ਸਤਿ ਸ਼੍ਰੀ ਅਕਾਲ ਪਾਪਾ ਜੀ, ਠੀਕ ਠਾਕ ਜੇ? ਦੀ ਗੁੱਛੀ ਹੁਣ ਵੀ। ਲੋ ਜੀ, ਹੁਣ 10 ਰੁਪਏ ਦੀ ਗੁੱਛੀ ਹੋ ਗਈ ਆ। ਦੇਖੋ ਯਾਰ, ਡੇਰਾ ਰੋਡ ਦੀ ਸਬਜ਼ੀਆਂ ਦੀ ਦੁਕਾਨਾਂ। ਲੈ, 4 ਕਿਲੋ ਆਲੂ 100 ਰੁਪਏ ਦੇ।
ਕਿ ਡੇਰਾ ਰੋਡ ਪੁਲ ਥੱਲੇ ਭਾਈ ਉਹਨਾਂ ਦੀ ਦੁਕਾਨ ਆ ਤੇ ਬਹੁਤ ਵਧੀਆ ਭਾਈ ਉਹਨਾਂ ਦੀ ਇੱਥੇ ਕਿ ਸਬਜ਼ੀਆਂ, ਆਲੂ ਵਗੈਰਾ, ਜਿਹੜੇ ਆਲੂ ਪਿਆਜ਼ ਬਹੁਤ ਹੀ ਰੀਜ਼ਨੇਬਲ ਹੋਲਸੇਲ ਰੇਟ ਤੇ ਮਿਲਦੇ ਨੇ। ਸਭ ਤੋਂ ਪਹਿਲਾਂ ਨਾਮ ਕੀ ਤੁਹਾਡਾ ਭਾਈ?
ਗੁਰਨਾਮ ਸਿੰਘ।
ਗੁਰਨਾਮ ਸਿੰਘ ਭਾਈ, ਪੁਲ ਥੱਲੇ ਡੇਰਾ ਰੋਡ ਭਾਈ ਉਹਨਾਂ ਦੀ ਦੁਕਾਨ ਆ।
ਸਾਰਿਆਂ ਦਾ ਧੰਨਵਾਦ ਜੀ। ਪਿਆਜ਼ 5 ਕਿਲੋ 100 ਦੇ, ਆਲੂ 5 ਕਿਲੋ 100 ਦੇ, ਪਹਾੜੀ ਆਲੂ ਵੀ ਹੈਗੇ ਜੀ, ਡਾਇਮੰਡ ਆਲੂ ਵੀ ਹੈਗੇ ਜੀ, ਲਾਲ ਆਲੂ ਵੀ ਹੈਗੇ ਜੀ। ਹਰ ਤਰ੍ਹਾਂ ਦੇ ਤੁਹਾਨੂੰ ਇੱਥੇ ਆਲੂ ਮਿਲਣਗੇ।
ਬਾਕੀ ਬਾਈ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਓਕੇ ਵੀਰੇ, ਹੁਣ ਅੱਗੇ ਹੋਰ ਪਾਪਾ ਜੀ ਠੀਕ ਠਾਕ ਜੇ? ਸੋ ਅੰਕਲ ਉਹਨਾਂ ਨੇ ਵੀ ਸਬਜ਼ੀ ਲਾਈ ਹੈ ਸਾਰੀ, ਕੀ ਪਿਆਜ਼ ਪਿਊਜ਼ ਬਾਈ ਨੇ ਵੀ ਲਾਏ ਹੋਏ ਨੇ। ਹਾਏ ਮੈਂ ਪਰਸੋਂ ਖੜੇ ਸੀ ਬਾਈ ਕੋ ਪਿਆਜ਼ ਤੇ ਬਹੁਤ ਵਧੀਆ ਪਿਆਜ਼ ਆ। ਹੋਰ ਬਾਈ ਠੀਕ ਆ? ਅੱਛਾ, ਕਿੱਥੇ ਆ? ਹੋਰ ਇਹਨਾਂ ਨੇ ਵੀ ਇੱਥੇ ਲਾਇਆ। ਹੋਰ ਅੰਕਲ ਜੀ ਠੀਕ ਹੋ? ਜਾਂਦੇ ਆਈ ਤੇ ਲਵਲੀ ਭਾਈ ਮਿਲ ਚੁੱਕੇ ਆ। ਲਵਲੀ ਭਾਈ ਕੀ ਹਾਲ ਆ? ਠੀਕ ਹੋ? ਕਿੱਧਰੋਂ ਆ ਰਹੀਆਂ ਫਿਰ ਦੁਕਾਨਾਂ?
ਇੱਧਰ ਜਾਂ ਕੰਮ।
ਲਵਲੀ ਭਾਈ ਜੇ। ਹੋਰ ਇਹ ਆ ਭਾਈ ਫਰੂਟ ਲੱਗਾ, ਪਪੀਤਾ ਦੇਖੋ ਕਿੰਨਾ ਸ਼ਾਨਦਾਰ ਲੱਗ ਰਿਹਾ।
ਇਹ 2.5 ਕਿਲੋ 100 ਦੇ।
ਉਹ ਸੱਚ ਮੈਂ ਆਪਣਾ ਉਹ ਰਹਿ ਹੀ ਗਿਆ। ਬੱਸ ਚੱਲੀ ਅੰਮ੍ਰਿਤਸਰ, ਭੁੱਲਰ ਬੱਸ ਖਾਲੀ ਆ ਇਸ ਟਾਈਮ। ਲੋ ਜੀ, ਮੈਂ ਬਾਈਕ ਇੱਥੇ ਲਾਈ ਰਹੀ, ਪ੍ਰਦੀਪ ਭਾਈ ਸਾਡੇ ਆ ਵਾ। ਤੇ ਲੋ ਜੀ, ਲੁਥਰਾ ਭਾਈ ਨੂੰ ਵੀ ਮਿਲ ਲੈਂਦੇ ਆ। ਸੋ ਆਪਣੇ ਸੱਜਣ ਹੈਗੇ ਭਾਈ ਹੁਣੀ, ਲੁਥਰਾ ਭਾਈ, ਭਾਈ ਉਹਨਾਂ ਦੀ ਦੁਕਾਨ ਹੈਗੀ ਇੱਥੇ ਗਾਂਧੀ ਚੌਂਕ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ? ਸੋ ਆਹ ਸਾਡੇ ਅਮਿਤ ਭਾਈ ਹੈ, ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਸੋਨਾ ਚਾਂਦੀ ਕੁਛ ਵੀ ਲੈਣਾ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਤੇ ਭਾਈ ਕੋ ਮਿਲਦਾ ਵਾ, ਤੇ ਇੱਕ ਵਾਰੀ ਜ਼ਰੂਰ ਆਇਓ, ਠੀਕ ਆ? ਬਾਕੀ ਦਿਓ। ਹੋਰ ਭਾਈ ਠੀਕ ਠਾਕ ਘਰ ਪਰਿਵਾਰ?
ਬਹੁਤ ਸਭ ਠੀਕ ਹੈ, ਠੀਕ ਹੈ।
ਲੋ ਜੀ, ਤੇ ਬਾਕੀ ਹੁਣ ਚਲੋ ਭਾਈ ਨੂੰ ਮਿਲ ਲੈਂਦੇ ਆ।
ਹੋਰ ਚਾਹ ਪੀਓਗੇ ਜੀ?
ਆ ਧੰਨਵਾਦ ਮਹਾਰਾਜ ਤੁਹਾਨੂੰ।
ਪੀ ਲਓ, ਚਾਹ ਪੀ ਲਓ ਜੀ।
ਓਕੇ ਓਕੇ ਭਾਈ, ਮੈਂ ਮਿਲਣਾ ਸੀ ਤੁਹਾਨੂੰ।
ਹਾਂਜੀ, ਠੀਕ ਹੈ ਭਾਜੀ, ਠੀਕ ਹੈ।
ਓਕੇ ਜੀ। ਆਪਣੀ ਬਾਈਕ ਆ ਲੱਗੀ ਆ, ਨਿਕਲੀਏ ਤੇ ਅੱਗੇ ਚੱਲੀਏ। ਦੀ ਚੌਂਕ ਤੇ ਯਾਰ ਰਸ਼ ਟੁੱਟਦਾ ਹੀ ਨਹੀਂ, ਨਾ ਦੁਪਹਿਰੇ ਤੇ ਨਾ ਸ਼ਾਮੀ। ਵੇਖ ਲਓ ਹੁਣ ਵੀ ਕਿੰਨਾ ਜ਼ਿਆਦਾ ਰਸ਼ ਪਿਆ ਤੇ ਰਸ਼ ਜਿਹਾ ਬਹੁਤ ਹੀ ਜ਼ਿਆਦਾ ਹੁੰਦਾ ਹੈ। ਅੰਮ੍ਰਿਤਸਰ ਵਾਲਿਆਂ ਦੀ ਸੇਲ ਸੇਲ ਲੱਗੀ ਆ, ਅੰਦਰ ਚੱਲਦੇ ਆ ਹੁਣ, ਦੇਖਦੇ ਆ ਕਿਹੜੀਆਂ ਕਿਹੜੀਆਂ ਆਈਟਮਾਂ ਭਾਈ ਦੀ ਦੁਕਾਨ ਤੇ ਹੈਗੀਆਂ। ਸੋ ਆ ਥੋੜੇ ਓਨਰ। ਹੋਰ ਬਈ ਕੀ ਹਾਲ ਆ? ਠੀਕ ਠਾਕ? ਚਲੋ ਜੀ, ਵੀਰ ਹੁਣਾਂ ਸੇਲ ਸੂਲ ਲਾਈ ਰਹੀ ਇੱਥੇ। ਸ਼ਰਟਾਂ ਵੀ ਵੇਖੋ ਆ ਵੀ 350 ਰੁਪਏ ਦੇ ਵਿੱਚ ਆ, ਸਾਰੇ ਵੂਲਨ ਵਾਲੀਆਂ। ਟੀ-ਸ਼ਰਟ ਵੀ ਵੂਲਨ ਚ ਹੈਗੀ ਪੂਰੀ ਸ਼ਰਟ ਸੱਚ 350 ਰੁਪਏ ਦੀ ਆ। ਤੇ ਹੋਰ ਬਾਕੀ ਕੋਟਨ ਚ ਸ਼ਰਟ ਵੀ ਹੈਗੀ ਆ, 150 ਰੁਪਿਆ ਰੇਟ ਲਾਇਆ ਹੋਇਆ ਬਾਈ ਉਹਨਾਂ ਨੇ। ਤੇ ਚ ਕਲਰ ਵੀ ਤੁਹਾਨੂੰ ਮਿਲ ਜਾਣਗੇ ਹਰ ਤਰ੍ਹਾਂ ਦੇ। ਇੱਧਰ ਬਾਕੀ ਬੱਚਿਆਂ ਦੀ ਆਈਟਮ ਆ ਵੂਲਨਸ, ਇਹਦਾ ਵੀ ਪ੍ਰਾਈਸ ਹੈਗਾ 250 ਰੁਪਿਆ, ਇਹਦਾ ਵੀ 250 ਆ। ਆਹ ਵੀ ਪਜਾਮੇ ਵੀ ਹੈਗੇ ਨੇ, ਵੂਲਨ ਪਜਾਮੇ ਮਿਲ ਜਾਣਗੇ ਤੁਹਾਨੂੰ, ਇਹਦਾ ਪ੍ਰਾਈਸ ਵੀ ਸਿਰਫ 250 ਰੁਪਿਆ ਹੈ। ਤੇ ਲੇਡੀਜ਼ ਭੈਣਾਂ ਲਈ ਵੀ ਇੱਥੇ ਸਮਾਨ ਹੈਗਾ, ਹੁੱਡੀਆਂ ਵਗੈਰਾ ਬੱਚਿਆਂ ਦੀ ਵੀ ਤੇ ਲੇਡੀਜ਼ ਵੀ, ਤੇ ਨਾਲ ਦੀ ਨਾਲ ਜੈਂਟਸ ਪੈਂਟਾਂ ਵੀ ਹੈਗੀਆਂ, ਇਹਦਾ ਵੀ ਰੇਟ ਹੈਗਾ ਬਿਲਕੁਲ 300 ਰੁਪਿਆ। ਪੂਰੀ ਡਿਸਪਲੇ ਬਾਈ ਉਹਨਾਂ ਨੇ ਲਾਈ ਰੱਖੀ ਹੈ ਤੇ ਬਾਕੀ ਸ਼ੋਪਿੰਗ ਕਰਨ ਆਏ ਨੇ ਸਾਰੇ ਵੀਰ ਭਰਾ ਬਟਾਲੇ ਦੇ। ਸੋ ਆਹ ਜੈਕਟਾਂ ਦੇਖੋ, ਜੈਕਟਾਂ ਵੀ ਬਹੁਤ ਵਧੀਆ ਮਿਲ ਜਾਣਗੀਆਂ ਤੇ ਪ੍ਰਾਈਸ ਹੈਗਾ ਸਿਰਫ 300 ਰੁਪਿਆ।
ਤੇ ਹੋਰ ਬਾਈ ਕਿੱਦਾਂ, ਠੀਕ ਆ? ਵਧੀਆ ਲੱਗਣ ਡਿਆ ਸਮਾਨ? ਸੀਟ ਵੀ ਰੱਖੀ ਹੋਈ ਹੈ ਬਾਈ ਉਹਨਾਂ ਨੇ। ਇਹਦਾ ਰੇਟ ਹੈਗਾ ਸਿਰਫ 200 ਰੁਪਿਆ। ਬਾਕੀ ਵੇਖਣ ਦਾ ਕੋਈ ਮੁੱਲ ਨਹੀਂ, ਪਸੰਦ ਆਏਗੀ ਚੀਜ਼ ਲਿਓ, ਨਹੀਂ ਹੈਗੀ ਨਾ ਲਿਓ। ਕਿਉਂ ਭਾਈ, ਠੀਕ ਗੱਲ ਕਿ ਨਹੀਂ? ਬਾਕੀ ਵੂਲਨ ਜਰਸੀਆਂ ਵੀ ਹੈਗੀਆਂ ਇਹਨਾਂ ਕੋਲ, ਮਿੱਡੀਆਂ ਮੁੱਡੀਆਂ। ਤੇ ਇਹਦਾ ਰੇਟ ਹੈਗਾ ਇਹ ਸਿਰਫ 500 ਰੁਪਏ ਚ ਲਿਖਿਆ ਹੋਇਆ ਆ। ਜੀਨ ਚ ਵੀ ਹੈਗੀਆਂ, ਵੀ ਜੈਕਟ ਹੈਗੀਆਂ। ਇੱਥੇ ਵੀ ਵੱਡੇ ਸਾਈਜ਼ ਮਿਲ ਜਾਣਗੇ 500 500 ਦੇ ਵਿੱਚ। ਕਲਰ ਲੇਡੀਜ਼ ਵੀ ਆਈਟਮਾਂ ਹੈਗੀਆਂ ਭੈਣਾਂ ਲਈ। ਆ ਬੱਚਿਆਂ ਦਾ ਵੀ ਸਮਾਨ, ਆਈਟਮਾਂ ਸਾਰੀਆਂ ਵਧੀਆ ਮਿਲ ਜਾਣਗੀਆਂ। ਇੱਧਰ ਵੀ ਜੈਕਟਾਂ ਹੈ। ਸੋ ਵਧੀਆ ਫਿਰ ਝਾਤੀ ਮਾਰਨੀ, ਬਾਕੀ ਫਿਰ ਬਾਅਦ ਚ ਦੇਖੋ ਪੁੱਛ ਲੈਂਦੇ ਆ ਬਾਈ ਹੁੰਦਾ।
ਅੰਮ੍ਰਿਤਸਰ ਫਿਕਸ ਪ੍ਰਾਈਸ।
ਚੱਲ ਪਹਿਲਾਂ ਪ੍ਰਾਈਸ ਲੈ ਲਾ। ਚਲੋ ਜੀ, ਮੈਂ ਆ ਗਿਆ ਹੁਣ ਬਾਹਰ। ਬਾਕੀ ਥੈਲੇ ਵੀ ਇਹਦੀ ਦੁਕਾਨ ਹੈਗੀ ਹੈ, ਉੱਪਰ ਵੱਖਰਾ ਵਾ ਤੇ ਥੈਲੇ ਜਿਹੜਾ ਥੈਲੀ ਆਈਟਮ ਵੱਖਰੀ ਹੈਗੀ। ਥੈਲੇ ਸਾਰੀ ਬੱਚਿਆਂ ਦੀ ਆ। 150 200 ਦੇ ਵਿੱਚ ਤੁਹਾਨੂੰ ਇੱਥੇ ਸਟਾਰਟ ਚੀਜ਼ਾਂ ਮਿਲ ਜਾਣਗੀਆਂ ਸਾਰੇ ਬੱਚੇ ਦੀਆਂ। ਸੋ ਆਹ ਓਨਰ ਹੈਗੇ। ਹੋਰ ਭਾਜੀ ਕੀ ਹਾਲ ਆ? ਸਤਿ ਸ਼੍ਰੀ ਅਕਾਲ। ਕੀ ਨਾਂ ਭਾਈ ਤੁਹਾਡਾ?
ਸੰਜੀਵ ਕੁਮਾਰ।
ਸੰਜੀਵ ਕੁਮਾਰ। ਤੁਹਾਡੀ ਸ਼ਹੀਦਾਂ ਸਾਹਿਬ ਲਾਗੇ ਵੀ ਦੁਕਾਨ ਹੈਗੀ ਹੈ ਨਾ? ਹੈਗੀ ਹੈ ਨਾ? ਸੋ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਬਟਾਲੇ ਦੀ ਵੀਡੀਓ ਦੇਖਦੇ ਪਏ ਨੇ ਤੇ ਬੱਚਿਆਂ ਦਾ ਸਮਾਨ, ਜੈਂਟਸ ਦਾ ਸਮਾਨ ਤੁਹਾਨੂੰ ਸਾਰਾ ਇੱਥੇ ਮਿਲ ਜਾਏਗਾ, ਵੂਲਨ ਚ, ਜੈਂਟਸ ਚ ਸਾਰਾ। ਫੇਰ ਕਿਸੇ ਦਿਨ ਮਿਲੇ ਤਾਂ ਵਧੀਆ ਲੱਗਿਆ ਮਿਲ ਕੇ ਯਾਰ। ਬਾਕੀ ਆਈਟਮਾਂ ਠੀਕ ਹੈ, ਇੱਕ ਵਾਰੀ ਆਇਓ ਜ਼ਰੂਰ। ਐਕਟਿਵਾ ਫੜੀਏ ਤੇ ਨਿਕਲੀਏ। ਚਲੋ ਜੀ, ਮੈਂ ਆ ਗਿਆ। ਇਹ ਅੰਮ੍ਰਿਤਸਰ ਵਾਲੇ ਦੀ ਦੁਕਾਨ ਆ। ਇਹਨਾਂ ਦੀ ਦੁਕਾਨ ਸੇਮ ਇੱਕ ਵੱਡਾ ਸ਼ੋਰੂਮ, ਸ਼ੋਰੂਮ ਨਹੀਂ ਕਿ ਠੀਕ ਆ, ਦੁਕਾਨ ਹੀ ਇਹਨਾਂ ਦੀ ਅੰਮ੍ਰਿਤਸਰ ਵੀ ਹੈਗੀ ਆ ਸ਼ਹੀਦਾਂ ਸਾਹਿਬ ਲਾਗੇ। ਤੇ ਬਾਕੀ ਠੀਕ ਹੈ ਆਈਟਮਾਂ, ਇੱਕ ਵਾਰੀ ਟਰਾਈ ਕਰ ਲਿਓ, ਘਰ ਘੁਰ ਪਾਉਣ ਲਈ ਵਧੀਆ ਹੈਗੀਆਂ। ਵਿਕਾਸ ਟੈਕਸਟਾਈਲ ਕਿਆ ਆਪਣੇ ਹਸਨੀ ਪੁਲ ਤੇ, ਇਹ ਸਾਡਾ ਹਸਨੀ ਦਾ ਪੁਲ ਹੈਗਾ। ਹਾਂ, ਕੀ ਹਾਲ ਆ? ਠੀਕ ਹੈ?
ਠੀਕ ਹੈ, ਠੀਕ ਹੈ।
ਹੋਰ ਸੁਣਾ। ਲੋ ਜੀ, ਭਰਾ ਮਿਲ ਗਿਆ ਆਪਣਾ। ਹੋਰ ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ। ਹੋਰ ਸੁਣਾ, ਕੀ ਚੱਲਦਾ ਪਿਆ?
ਬਸ ਮੌਸਮ ਹੋ ਗਿਆ ਚੇਂਜ ਹੁਣ।
ਹਾਂ, ਹੁਣ ਠੰਡ ਹੀ ਆ। ਹੋਰ ਠੀਕ ਠਾਕ ਆ? ਵਧੀਆ। ਲੋ ਜੀ, ਬਾਕੀ ਆ ਬਾਈ ਦੀ ਦੁਕਾਨ ਹੈਗੀ ਆ ਇੱਥੇ ਸਾਹਮਣੇ।
ਤੈਨੂੰ ਦੱਸਾਂਗਾ ਕਿਸੇ ਦਿਨ ਆਣਾ ਸੀ ਮੈਂ।
ਹਾਂ ਹਾਂ, ਜ਼ਰੂਰ। ਟਾਈਮ ਛੋਟੇ ਹੋ ਗਏ ਹੁਣ ਹਨਾ, ਦਿਨ ਛੋਟੇ ਹੋ ਗਏ, ਹਨੇਰਾ ਜਲਦੀ ਪੈ ਜਾਂਦਾ ਵਾ। ਚੱਲਦੇ ਆ ਹੁਣ ਅੱਗੇ। ਚੱਲ ਚੰਗਾ, ਓਕੇ।
ਮੈਂ ਦੱਸਾਂਗਾ, ਠੀਕ ਹੈ ਭਾ।
ਹਾਂ, ਕੋਈ ਨਹੀਂ, ਟਾਈਮ ਯਾਰ ਤੂੰ ਟਾਈਮ ਨਹੀਂ ਰਿਹਾ। ਹਸਨੀ ਦਾ ਪੁੱਲ ਰੋਡ ਆ ਚੁੱਕਿਆ ਹੁਣ। ਆ ਮੋਮੋਸ ਲਾਏ ਰਹੇ ਨੇ ਭਾਈ। ਓਏ, ਕੀ ਮਾਹੌਲ ਆ? ਕੈਮਰੇ ਲੱਗੇ ਆ? ਹਾਂ, ਕੈਮਰੇ। ਤੇ ਮੈਂ ਪਹੁੰਚ ਚੁੱਕਿਆ ਫੇਰ ਮਹਾਦੇਵ ਦੀ ਦੁਕਾਨ ਤੇ। ਭਾਜੀ ਕੀ ਹਾਲ ਆ? ਠੀਕ ਠਾਕ ਮੇਰਾ ਭਰਾ? ਆ ਸਾਡੇ ਗਗਨ ਭਾਜੀ। ਗਗਨ, ਕਿੱਦਾਂ ਮੇਰਾ ਭਰਾ?
ਬਹੁਤ ਵਧੀਆ।
ਸੋ ਆ ਭਾਈ ਇਹਨਾਂ ਨੂੰ ਸਭ ਤੋਂ ਪਹਿਲਾਂ ਮੈਂ ਮੁਬਾਰਕਬਾਦ ਦੇਣਾ, ਭਾਈ ਉਹਨਾਂ ਨੇ ਕੈਮਰੇ ਲਾਤੇ ਆ। ਭਾਈ ਬਹੁਤ ਬਹੁਤ ਮੁਬਾਰਕਾਂ। ਸੋ ਜਿੰਨੇ ਮੇਰੇ ਵੀਡੀਓ ਵੇਖ, ਕੈਮਰੇ ਲਾ ਕੇ ਰੱਖਣੇ ਚਾਹੀਦੇ ਕਿਉਂਕਿ ਸੇਫਟੀ ਬਹੁਤ ਜ਼ਰੂਰੀ ਆ। ਤੇ ਕਿੰਨੇ ਲਾਏ ਭਾਜੀ? ਚਾਰ ਆ?
ਛੇ ਕੈਮਰੇ ਭਾਜੀ।
ਛੇ ਕੈਮਰੇ ਲਾਏ, ਦੋ ਉੱਪਰ ਤੇ ਚਾਰ ਥੱਲੇ।
ਹਾਂਜੀ ਹਾਂਜੀ।
ਤੇ ਇੱਕ ਵਧੀਆ।
ਗਾਹਕ ਠੀਕ ਹੈ, ਸ਼ੁਕਰ ਹੈ ਪਰਮਾਤਮਾ ਦਾ।
ਸੋ ਆ ਦੇਖੋ, ਕੈਮਰੇ ਪੂਰੇ ਲਾਏ ਹੋਏ ਨੇ ਆ ਉੱਪਰ ਦਾ।
ਇਹ ਤੇ ਤੂੰ ਦੇਣ ਡਿਆ ਵਾ।
ਆਹ ਤੇ ਬਲੇਜ਼ਰ ਸੂਟ ਆ ਤੇ ਮੈਂ ਬਟਾ ਤੇ ਗਾਹਕ ਨਹੀਂ ਭਰਿਆ ਗਿਆ ਯਾਰ। ਤੇਰੇ ਕੋਲ ਭਰਿਆ ਕਿਹੜਾ ਜਾਂਦਾ? ਇਹ ਸਮੱਸਿਆ ਪੈ ਗਈ ਯਾਰ। ਗਾਹਕ।
3 ਘੰਟੇ ਹੋ ਗਏ ਮੈਨੂੰ ਨਿਕਲੇ ਘਰੋਂ। ਤੇ ਫੇਰ ਆ ਚੁੱਕਿਆ ਨਹਿਰੂ ਗੇਟ ਵੱਲ ਨੂੰ। ਇੱਥੇ ਆ ਪਰਸ ਲੱਗੇ, ਇੱਥੇ ਰਸ਼ ਵੇਖੋ ਕਿੰਨਾ ਆ। ਇੱਥੇ ਮਹਿੰਦੀ ਮੁੱਦੀ ਲਾਉਂਦੇ ਆ। ਆ ਮੱਛੀ ਵਾਲਾ ਬਹੁਤ ਫੇਮਸ ਆ ਸਾਡੇ ਧਰਮਪਾਲ। ਭਾਰਤ ਜੁਐਲਰ ਤੁਸੀਂ ਦੇਖ ਹੀ ਲਿਆ। ਵਾਲੇ ਬੰਨੇ ਲੋ ਜੀ, ਚੱਕਰੀ ਵਾਲੇ ਬੰਨੇ ਐਂਟਰ ਕਰਤੀ ਆ ਤੇ ਭਲਵਾਨ ਨੂੰ ਮਿਲਦੇ ਆ ਜਾ ਕੇ। ਹੋਈ ਪਈ ਆ। ਲੋ ਜੀ, ਭਲਵਾਨ ਤੇ ਦੁਕਾਨ ਤੇ ਨਹੀਂ ਹੈਗਾ, ਹੁਣ ਮੈਂ ਚੱਲਿਆ ਵਾਪਸ, ਕਿਤੇ ਗਿਆ ਰੇ। ਯਾਰ ਬਾਈ ਦੀ ਕੁਲਫੀ ਬੜੀ ਸਵਾਦ ਹੁੰਦੀ ਏ। ਭਾਈ ਦੀ ਇਹਨਾਂ ਦੀ ਬਰਫੀ ਬਹੁਤ ਸਵਾਦ ਹੁੰਦੀ ਜੇ। ਗੱਡੀ ਮੈਂ ਬਾਜ਼ਾਰ ਵੱਲ ਨੂੰ ਹੀ ਪਾ ਲਈ ਆ। ਆਹ ਸਾਡੀ ਚੱਕੀ ਬੜੀ ਪੁਰਾਣੀ ਜੇ। ਆਹ ਸਾਡੇ ਡਾਕਟਰ ਸਾਹਿਬ, ਆਹ ਘੁੱਦੂ ਭਾਈ ਉਹਨਾਂ ਦੀ ਦੁਕਾਨ ਆ। ਰੰਧਾਵਾ ਸਾਹਿਬ, ਹੋਰ ਰੰਧਾਵਾ ਸਾਹਿਬ ਠੀਕ ਹੋ?
ਵਧੀਆ ਵਧੀਆ, ਹੋਰ ਸੁਣਾਓ?
ਠੰਡ ਕਰਤੀ ਆ, ਸਵੈਟਰ ਪੈ ਗਿਆ ਹਨਾ।
ਹਾਂ, ਠੀਕ ਆ। ਹਾਂਜੀ, ਠੰਡ
ਲੋ ਜੀ, ਬਾਈ ਦੇ ਭੱਲੇ ਬੜੇ ਸਵਾਦ ਹੁੰਦੇ ਜੀ, ਦਹੀਂ ਭੱਲੇ ਬਹੁਤ ਘੈਂਟ ਬਣਾਉਂਦੇ, ਪਕੌੜੇ ਵੀ ਬੜੇ ਘੈਂਟ ਹੁੰਦੇ ਬਾਈ ਦੇ। ਹੋਰ ਬਾਈ ਕੀ ਕਹਿਣਾ ਚਾਹੋਗੇ?
ਹੋਰ ਸੁਣਾਓ? ਵਧੀਆ ਵਧੀਆ, ਠੀਕ। ਹੋਰ ਸੁਣਾਓ ਤੁਸੀਂ?
ਵਧੀਆ ਵਧੀਆ ਮੇਰਾ ਭਰਾ।
ਬਹੁਤ ਚਿਰਾਂ ਬਾਅਦ ਦਰਸ਼ਨ ਦਿੱਤੇ, ਕੀ ਗੱਲ?
ਸੋ ਸਾਡਾ ਇੱਕ ਹੋਰ ਬਹੁਤ ਹੀ ਮਾਈ ਬੈਸਟ ਫਰੈਂਡ, ਮੈਂ ਕੋਈ ਲਫ਼ਜ਼ ਨਹੀਂ ਹੈਗੇ, I have no words, ਮੈਂ ਕੋਈ ਵਰਡਸ ਉਹਨਾਂ ਬਾਰੇ ਡਿਸਕ੍ਰਾਈਬ ਨਹੀਂ ਕਰ ਸਕਦਾ। It's my ਜਾਨ ਦਾ ਭਰਾ ਏ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੀਪ ਟੈਲੀਕਾਮ, ਇਹਨਾਂ ਦੇ ਜਿਹੜੇ ਵੱਡੇ ਬ੍ਰਦਰ ਨੇ ਗੱਗੂ, ਗਗਨਦੀਪ ਸਿੰਘ ਜੀ, ਉੱਥੇ ਉਹਨਾਂ ਦੀ ਆ ਲਵਕੁਸ਼ ਚੌਂਕ ਖਜੂਰੀ ਗੇਟ ਤੇ ਬਾਈ ਇਹਨਾਂ ਦੀ ਉਰੀ ਚੌਂਕ ਆ। ਸੋ ਕਿਹਦੇ ਤਿਆਰੀ?
ਬਸ ਕੰਮ ਚੱਲਿਆ ਸੀ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਹੋ?
ਓਕੇ, ਸੋ ਬਹੁਤ ਵਧੀਆ।
ਆਡੀਅੰਸ ਠੀਕ ਹੈ?
ਹੈਲੋ।
ਲੋ ਜੀ, ਸਿੱਧੂ ਦੀ ਫੈਮਿਲੀ ਆ ਚੁੱਕੀ ਆ। ਕਿੱਥੇ ਆ ਸਿੱਧੂ ਭਾਈ? ਅੰਦਰ ਆ, ਕੰਮ ਕਰਦੇ ਪਏ?
ਹਾਂਜੀ।
ਚਲੋ ਫਿਰ ਕਰਾਓ ਦਰਸ਼ਨ। ਭਾਈ ਕਿੰਨੇ ਲੰਮੇ ਸਮੇਂ ਤੋਂ ਆ ਰਹੇ ਹੋ ਤੁਸੀਂ? 5 ਸਾਲ ਹੋ ਗਏ ਆ। ਦੇਖੋ ਵਰਿੰਦਰ ਭਾਈ ਪੂਰੇ ਤਨ ਮਨ ਆਪਣਾ ਕੰਮ ਕਰਦੇ ਪਏ ਨੇ। ਵੰਸ਼ਿਕਾ, ਡੋਲੀ ਤੇ ਵੰਸ਼।
ਡੋਲੀ।
ਸੋ ਆਹ ਗ੍ਰਾਹਕ ਇੱਥੇ ਇਹਨਾਂ ਦੇ ਵਰਿੰਦਰ ਭਾਈ ਉਹਨਾਂ ਦੀ ਦੁਕਾਨ ਤੇ। ਚੰਗਾ ਵਰਿੰਦਰ ਭਾ, ਫਿਰ ਓਕੇ। ਚੰਗਾ ਜੀ। ਤੇ ਨਿਕਲਦੇ ਆਪਣੀ ਬਾਈਕ ਆਪਾਂ ਉੱਥੇ ਲਾਈ ਦੀ ਸਾਹਮਣੇ। ਲੋ ਜੀ, ਮੈਂ ਆ ਚੁੱਕਿਆ ਹੁਣ ਆਪਣੇ ਮਹੱਲੇ, ਆਪਣੇ ਘਰ। ਬਾਈਕ ਲਾਉਂਦੇ ਆ ਅੰਦਰ ਤੇ ਸੋ ਆਪਣਾ ਘਰ ਆ ਗਿਆ, ਸਮਾਨ ਲਿਆ ਆ ਗਿਆ ਮੈਂ ਆਪਣੇ ਰੂਮ 'ਚ। ਠੀਕ ਆ, ਅੱਜ ਦਾ ਵਲੋਗ ਆਪਾਂ ਇੱਥੇ ਸਮਾਪਤ ਕਰਦੇ ਆ। ਵੀਡੀਓ ਚੰਗੀ ਲੱਗੀ ਲਾਈਕ ਕਰ ਦਿਓ, ਨਵੇਂ ਹੋ ਚੈਨਲ ਕਰ ਦਿਓ ਸਬਸਕ੍ਰਾਈਬ। ਰੈਸਟ ਕਰ ਲਈਏ, ਹਾਂ ਥੱਕ ਗਿਆ ਮੈਂ ਬਹੁਤ। ਓਕੇ ਜੀ, ਬਾਏ ਬਾਏ।